ਜੀ ਰਹੀ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਡੀਐਮ ਗੈਸਟਰੋਐਂਟਰੋਲੋਜੀਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਸੈਂਟਰ ਹੈ ਜਿਹੜਾ ਕਿ ਸ਼ੁਭਮ ਇਨਕਲੇਬ ਬਟਾਲਾ ਰੋਡ ਦੇ ਉੱਤੇ ਸਥਿਤ ਹੈ ਮੈਂ ਇਹ ਜਾਣਕਾਰੀ ਸਾਰੇ ਨਾਲ ਅੱਜ ਸਾਂਝੀ ਕਰਨਾ ਚਾਹੁੰਦਾ ਹਾਂ ਕਿ 28 ਜੁਲਾਈ 2024 ਜਿਹੜਾ ਕਿ ਵਰਲਡ ਹੈਪਾਟਾਈਟਿਸ ਡੇ ਦੇ ਨਾਲ ਫੇਮਸ ਹੈ ਇਸ ਵਰਲਡ ਹੈਪਾਟਾਈਟਿਸ ਡੇ ਦੇ ਦੌਰਾਨ ਸਾਡੇ ਸੈਂਟਰ ਵੱਲੋਂ ਜਿਹੜਾ ਕਿ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ੈਲਟੀ ਸੈਂਟਰ ਹੈ ਇੱਕ ਵੱਡਾ ਵਰਲਡ ਹੈਪਾਟਾਈਟਿਸ ਡੇ ਦੇ ਉੱਤੇ ਇੱਕ ਵੱਡਾ ਮੇਗਾ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਤੇ ਇਹ ਜਿਹੜਾ ਕੈਂਪ ਹੈਗਾ ਆ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਤਿੱਬੜ ਪਿੰਡ ਜਿਹੜਾ ਕਿ ਬਹੁਤ ਹੀ ਵੱਡਾ ਪਿੰਡ ਮੰਨਿਆ ਜਾਂਦਾ ਆ ਅਰਾਊਂਡ ਐਂਡ ਅਰਾਊਂਡ 5000 ਪਾਪੂਲੇਸ਼ਨ ਦਾ ਪਿੰਡ ਹੈ ਉਸ ਦਿਨ ਅਸੀਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਇਹ ਆਪਣੇ ਸੈਂਟਰ ਵੱਲੋਂ ਕੈਂਪ ਆਰਗੇਨਾਈਜ਼ ਕਰਨ ਜਾ ਰਹੇ ਹਾਂ ਇਸ ਕੈਂਪ ਦੇ ਵਿੱਚ ਸਭ ਨਾਲੋਂ ਪਹਿਲੇ ਨੰਬਰ ਤੇ ਹਰੇਕ ਮਰੀਜ਼ ਦਾ ਕਾਲੇ ਪੀਲੀਏ ਦਾ ਟੈਸਟ ਜਿਹੜਾ ਆ ਉਹ ਮੁਫਤ ਹੋਏਗਾ ਜਿਦੇ ਵਿੱਚ ਹੈਪਾਟਾਈਟਿਸ B ਤੇ ਹੈਪਾਟਾਈਟਿਸ C ਆਂਦਾ ਹੈ ਸਾਡਾ ਮੇਨ ਮਕਸਦ ਹੈ ਕਿ ਅਸੀਂ ਜਿੰਨਾ ਜ਼ਿਆਦਾ ਲੋਕਾਂ ਦੇ ਵਿੱਚੋਂ ਇਹ ਕਾਲੇ ਪੀਲੇ ਨੂੰ ਸਕ੍ਰੀਨ ਕੀਤਾ ਜਾਵੇ ਤਾਂ ਕਿ ਜਿਨ੍ਹਾਂ ਲੋਕਾਂ ਨੂੰ ਕਦੇ-ਕਦੇ ਪਤਾ ਹੀ ਨਹੀਂ ਹੁੰਦਾ ਕਿ ਉਹ ਕਾਲੇ ਪੀਲੇ ਨਾਲ ਆਪਣਾ ਉਹਨਾਂ ਨੂੰ ਕਾਲਾ ਪੀਲਾ ਹੈ ਤਾਂ ਜੇ ਇਮੀਡੀਏਟਲੀ ਆਪਾਂ ਸਕ੍ਰੀਨ ਕਰੀਏ ਤਾਂ ਉਸ ਦਾ ਆਪਾਂ ਇਲਾਜ ਜਿਹਾ ਕਿ ਅੱਜ ਦੀ ਡੇਟ 'ਚ ਅਵੇਲੇਬਲ ਹੈ ਜਿਹੜਾ ਕਿ ਲੀਵਰ ਨੂੰ ਖਰਾਬ ਹੋਣ ਤੋਂ ਤੇ ਲੀਵਰ ਦਾ ਕੈਂਸਰ ਹੋਣ ਤੋਂ ਬਚਾਇਆ ਜਾ ਸਕਦਾ ਹੈ ਜਿਹੜਾ ਕਿ ਤਿੱਬੜ ਪਿੰਡ ਦੇ ਵਿੱਚ ਇੱਕ ਬਹੁਤ ਹੀ ਮਸ਼ਹੂਰ ਬਾਬਾ ਤਾਰਾ ਗੁਰੂ ਮੰਦਿਰ ਜਿੱਥੇ ਇਹ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਮੇਰੀ ਸਾਰੇ ਲੋਕਾਂ ਨੂੰ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਇਹ ਅਪੀਲ ਹੈ ਇੱਕ ਨਵੇਦਨ ਹੈ ਕਿ ਤੁਸੀਂ ਕਾਈਂਡਲੀ ਇਸ ਮੇਗਾ ਕੈਂਪ ਦਾ ਹਿੱਸਾ ਬਣੋ ਇਹਦੇ ਵਿੱਚ ਅਸੀਂ ਕੁਝ ਜਿਹੜੀਆਂ ਰੂਟੀਨ ਮੈਡੀਸਿਨਸ ਹੁੰਦੀਆਂ ਹਨ ਉਹ ਅਸੀਂ ਫ੍ਰੀ ਆਫ ਕੋਸਟ ਦਵਾਂਗੇ ਸ਼ਾਇਦ ਮੇਰੀ ਇੱਕ ਹੁਣ ਜਿਹੜੇ ਕਿ ਦਿੱਲੀ ਦੀ ਕੰਪਨੀ ਹੈ ਉਹਦੇ ਨਾਲ ਗੱਲ ਚੱਲ ਰਹੀ ਹੈ ਕਿ ਉੱਥੇ ਮੈਂ ਚਾਹੁੰਦਾ ਹਾਂ ਕਿ ਬੋਨ ਮਿਨਰਲ ਡੈਂਸਿਟੀ ਸਕੈਨ ਜਿਹੜਾ ਕਿ ਇੱਕ ਬਹੁਤ ਮਹਿੰਗਾ ਸਕੈਨ ਹੁੰਦਾ ਆ ਹੱਡੀਆਂ ਦੇ ਬਾਰੇ ਕਿ ਜਿੱਦਾਂ ਸਪੈਸ਼ਲੀ 올ਡ ਏਜ ਲੋਕੀ ਹੁੰਦੇ ਨੇ ਉਹਨਾਂ ਦੀ ਹੱਡੀਆਂ 'ਚ ਕਿੰਨੀ ਕੈਲਸ਼ੀਅਮ ਦੀ ਮਾਤਰਾ ਰਹਿ ਗਈ ਹੈ ਉਹਨਾਂ ਨੂੰ ਜ਼ਰੂਰਤ ਹੈ ਕੈਲਸ਼ੀਅਮ ਦੀ ਜਾਂ ਵਿਟਾਮਿਨ ਡੀ ਦੀ ਇਹ ਸਾਨੂੰ ਦੱਸਦਾ ਹੈ ਤਾਂ ਮੇਰੀ ਪੋਸ਼ੀਸ਼ ਰਹੇਗੀ ਕਿ ਇਹ ਵੀ ਚੀਜ਼ ਮੈਂ ਫ੍ਰੀ ਆਫ ਕੋਸਟ ਇਸ ਕੈਂਪ ਦਾ ਹਿੱਸਾ ਬਣਾ ਸਕ ਧੰਨਵਾਦ